ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm ਸਤੱਤਰ ਤੋਂ। ਪਿਛਲੇ ਸਾਲ ਪਰਮਾਤਮਾ ਨੇ ਆਪਾਂ ਨੂੰ ਇੱਕ ਸੇਵਾ ਲਾਈ ਸੀ। ਆਪਾਂ ਨੇ ਇੱਕ ਵੈਨ ਲਾਈ ਸੀ ਜੀ PGI ਚੰਡੀਗੜ੍ਹ ਨੂੰ। ਐਂਬੂਲੈਂਸ ਹੈ ਇਹ। ਸ਼ਿਵਜੀ ਜੀ ਇਹਦੀ ਸੇਵਾ ਨਿਭਾ ਰਹੇ ਨੇ ਪਿਛਲੇ ਪੈਂਤੀ ਤੀਹ ਸਾਲਾਂ ਤੋਂ। ਅਤੇ ਫਾਰਮ ਤੋਂ ਇਹ ਵੈਨ ਚੱਲਦੀ ਆ ਸਵੇਰੇ ਸਾਢੇ ਤਿੰਨ ਵਜੇ ਅਤੇ ਫਾਰਮ 'ਤੇ ਹੀ ਵਾਪਸ ਆ ਜਾਂਦੀ ਆ। ਇਹ ਐਂਬੂਲੈਂਸ ਪਾਤੜਾਂ ਤੋਂ ਤਾਂ ਡੇਲੀ ਚੱਲਦੀ ਆ, ਆਪਣੇ ਫਾਰਮ ਤੋਂ ਮਹੀਨੇ ਦੇ ਵਿੱਚ ਦੋ ਵਾਰੀ, ਇੱਕ ਤਰੀਕ ਅਤੇ ਪੰਦਰਾਂ ਤਰੀਕ ਨੂੰ, ਯਾਨੀ ਕਿ ਮਹੀਨੇ ਦੇ ਵਿੱਚ ਦੋ ਵਾਰੀ ਇਹ PGI ਚੰਡੀਗੜ੍ਹ ਨੂੰ ਐਂਬੂਲੈਂਸ ਜਾਂਦੀ ਆ। ਇਹ ਸਾਡੇ ਪਿੰਡ ਵਾਸਤੇ ਨਹੀਂ ਹੈਗੀ ਇਕੱਲੀ, ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਕੋਈ ਵੀ ਮਰੀਜ਼ ਕਿਸੇ ਦੀ ਦਵਾਈ ਬੂਟੀ ਚੱਲਦੀ ਹੋਵੇ, ਕੋਈ ਟੈਸਟ ਕਰਵਾਉਣਾ ਹੋਵੇ PGI ਚੰਡੀਗੜ੍ਹ, ਉਹ ਮਰੀਜ਼ ਸਾਨੂੰ ਨਾਂ ਲਿਖਵਾ ਸਕਦਾ ਹੈ, ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਇਹਦੇ ਵਿੱਚ ਮਰੀਜ਼ ਤੋਂ ਕੋਈ ਵੀ ਕਿਰਾਇਆ ਨਹੀਂ ਲਿਆ ਜਾਂਦਾ। ਆਉਣ ਜਾਣ ਦੀ ਸਾਰੀ ਸੁਵਿਧਾ ਇਹ ਫਾਰਮ ਵੱਲੋਂ ਦਿੱਤੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਨਿਰਵਿਘਨ ਇਹ ਚੱਲ ਰਹੀ ਹੈ। ਇਹ ਸ਼ਿਵਜੀ ਜੀ ਨੇ ਪਾਤੜਾਂ ਤੋਂ। ਪਹਿਲਾਂ ਤਾਂ ਆਪਾਂ ਐਂਬੂਲੈਂਸ ਆਪਣੀ ਲਾਉਣ ਲੱਗੇ ਸੀ, ਫਿਰ ਉੱਥੇ ਵੀ ਇੱਕ ਸਿਸਟਮ ਹੁੰਦਾ, ਯਾਨੀ ਕਿ ਦੇਖਭਾਲ ਦਾ ਮਰੀਜ਼ ਦਾ, ਕਿੱਥੋਂ ਕਿਵੇਂ ਦਵਾਈ ਮਿਲਦੀ ਆ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕਰੀ ਸੀ ਪਿਛਲੇ ਸਾਲ ਵੀ ਤੁਸੀਂ ਸਾਨੂੰ ਦੋ ਦਿਨ ਜਿਵੇਂ ਮਰਜ਼ੀ ਦਿਓ। ਇਹ ਆਪ ਮਰੀਜ਼ ਦੇ ਨਾਲ ਜਾਂਦੇ ਨੇ, ਸਾਰਾ ਚੈੱਕਅਪ ਕਰਾਉਂਦੇ ਨੇ। ਰੱਬ ਰੂਪੀ ਬੰਦੇ ਨੇ, ਸਿਰ ਝੁਕਦਾ ਇਹੋ ਜਿਹੇ ਬੰਦਿਆਂ ਅੱਗੇ ਜੋ ਤੀਹ ਤੀਹ ਸਾਲਾਂ ਤੋਂ ਇਹ ਸੇਵਾ ਕਰ ਰਹੇ ਨੇ ਬਿਨਾਂ ਕੋਈ ਲਾਲਚ ਤੋਂ। ਅਤੇ ਇਹਨਾਂ ਨੇ ਸਾਨੂੰ ਦੋ ਦਿਨ ਫਿਰ ਦੇ ਤੇ ਸੀ ਮਹੀਨੇ ਦੇ ਵਿੱਚ ਵੀ ਕੋਈ ਨਾ, ਅਸੀਂ ਤੁਹਾਡੇ ਫਾਰਮ ਤੋਂ ਹੀ ਮਰੀਜ਼ ਲੈ ਜਾ ਕਰਾਂਗੇ ਅਤੇ ਉੱਥੇ ਹੀ ਮਰੀਜ਼ ਛੱਡ ਜਿਆ ਕਰਾਂਗੇ ਵਾਪਸ। ਅਤੇ ਪਿਛਲੇ ਇੱਕ ਸਾਲ ਤੋਂ ਲਗਾਤਾਰ ਇਹ ਸੇਵਾ ਪਰਮਾਤਮਾ ਵੱਲੋਂ ਜਾਰੀ ਆ। ਜਿਵੇਂ ਪਰਮਾਤਮਾ ਨੇ ਕਿਰਪਾ ਕਰੀ ਸਾਡੇ 'ਤੇ, ਇਹ ਸੇਵਾ ਸਾਨੂੰ ਦਿੱਤੀ, ਚਲੋ ਅਸੀਂ ਉਸ ਦਾ ਵੀ ਬਹੁਤ ਬਹੁਤ ਸ਼ੁਕਰ ਕਰਦੇ ਹਾਂ। ਸਭ ਕੁਛ ਹੀ ਪਰਮਾਤਮਾ ਦਾ ਦਿੱਤਾ ਹੋਇਆ। ਅਤੇ ਸਾਢੇ ਕੁ ਤਿੰਨ ਵਜੇ ਵਗ ਜਾਂਦੀ ਹੈ ਇਹ, ਸ਼ਾਮ ਨੂੰ ਫਿਰ ਇਹ ਵਾਪਸ ਫਾਰਮ 'ਤੇ ਹੀ ਆ ਜਾਂਦੀ ਹੈ। ਜਿਸ ਨੇ ਕੋਈ ਚੈੱਕਅਪ ਜਾਂ ਕੋਈ ਵੀ ਟੈਸਟ ਕਰਵਾਉਣਾ ਹੋਵੇ, ਉਹ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਫਾਰਮ ਤੋਂ ਇਹ ਐਂਬੂਲੈਂਸ ਦੋ ਵਾਰੀ ਜਾਂਦੀ ਹੈ ਮਹੀਨੇ ਦੇ ਵਿੱਚ, ਇੱਕ ਤਰੀਕ ਅਤੇ ਪੰਦਰਾਂ ਤਰੀਕ ਨੂੰ। ਧੰਨਵਾਦ ਜੀ।